ਹਾਂਜੀ ਦੋਸਤੋ, ਪਹਿਲਾਂ ਤਾਂ ਸਾਰਿਆਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਅ, ਸਾਡੇ ਹਸਪੀਟਲ ਦੇ ਵਿੱਚ ਸਾਨੂੰ ਜਿਹੜੀ ਚੀਜ਼ ਦੀ ਮਤਲਬ ਆ ਕਿ ਕਮੀ ਮਹਿਸੂਸ ਹੁੰਦੀ ਸੀਗੀ ਹਸਪੀਟਲ ਦੇ ਵਿੱਚ, ਉਹਦੇ ਵਿੱਚ ਇਹ ਸੀਗੀ ਕਿ ਸਾਡੇ ਕੋਲੇ ਐਮਡੀ ਮੈਡੀਸਨ ਵਾਲੇ ਡਾਕਟਰ, ਜਿਹੜੇ ਹਾਰਟ ਦੇ ਡਾਕਟਰ ਜਾਂ ਸ਼ੂਗਰ ਦੇ, ਬੀਪੀ ਦੇ ਡਾਕਟਰ ਸਾਡੇ ਕੋਲੇ ਜਿਹੜੇ ਨਹੀਂ ਸੀਗੇ, ਮਤਲਬ ਜਿਹੜੇ ਅੱਗੇ ਸਾਡੇ ਕੋਲੇ ਮਤਲਬ ਅ, ਅ, ਬੁਲਾਉਣ ਤੇ ਆਉਂਦੇ ਸੀਗੇ। ਹੁਣ ਸਾਡੇ ਕੋਲੇ ਡਾਕਟਰ ਸਾਹਿਬ ਚੌਵੀ ਘੰਟੇ ਸਾਡੇ ਕੋਲੇ ਜੁਆਇਨ ਕਰ ਚੁੱਕੇ ਆ ਤੇ ਇਹ ਮਤਲਬ ਆ ਹਾਰਟ ਦੇ ਪੇਸ਼ੈਂਟ ਵੀ ਸਾਰੇ ਦੇਖਦੇ ਐਮਡੀ ਮੈਡੀਸਨ ਨੇ। ਐਮਡੀ ਮੈਡੀਸਨ ਹੋਣ ਦੇ ਨਾਲ ਨਾਲ ਜਿਵੇਂ ਸ਼ੂਗਰ, ਬੀਪੀ, ਥਾਇਰਾਇਡ, ਇਦਾਂ ਦੀਆਂ ਜਿਹੜੀਆਂ ਬਿਮਾਰੀਆਂ ਹੈ, ਉਹ ਸਾਰੀਆਂ ਮਤਲਬ ਇਹ ਦੇਖਦੇ ਆ। ਇਹ ਆਪਣੇ ਏਰੀਏ ਨੂੰ ਬਹੁਤ ਵੱਡੀ ਸਹੂਲਤ ਮਿਲੀ ਆ ਤੇ ਡਾਕਟਰ ਸਾਹਿਬ ਹੁਣ ਇੱਥੇ ਚੌਵੀ ਘੰਟੇ ਹੀ ਆਪਣੀਆਂ ਸੇਵਾਵਾਂ ਦੇਣਗੇ।
आ, मेरा नाम डॉक्टर ओवैस अहमद वानी है। मैंने गवर्नमेंट मेडिकल कॉलेज श्रीनगर से एमडी पास किया है, एमडी मेडिसिन, और मैंने एक साल आर्टेमिस हॉस्पिटल जम्मू में कार्डियोलॉजी में काम किया है और एक साल जीएमसी कठुआ में काम किया है। तो मेडिसिन के रिलेटेड जो भी मरीज़ है, जैसे प्रेशर, शुगर की बीमारी हो या थायराइड की बीमारी हो, उन सब के रिलेटेड जो भी इश्यूज़ है, आप यहाँ पे अमनजीत हॉस्पिटल में आए। यहाँ पे ट्वेंटी फोर बाई सेवन हमारी प्रेजेंस रहेगी और यहाँ का आ, सारा स्टाफ, इंफ्रास्ट्रक्चर बहुत अच्छा डेवलप हुआ है। तो और इकोकार्डियोग्राफी की फैसिलिटी ट्वेंटी फोर बाई seven यहाँ पे आपको मिल जाएगी। तो आ, जो भी मरीज़ जनरल मेडिसिन के रिलेटेड हो, वो यहाँ पे आइए और आपको हम एश्योर करते हैं कि आपका पूरा अच्छे से ख्याल रखा जाएगा।
हाँ, हेलो जी, मेरा नाम डॉक्टर फैज़ान यासीन ज़रगर है।
Okay.
मैं M B B S M D radiologist, मैंने जीएमसी श्रीनगर से अपनी रेडियोलॉजी डिग्री कंप्लीट की है and I am a gold medalist in radiology।
Okay.
So हमारे यहाँ आने का मकसद यही है कि आपको बोलना कि रेडियोलॉजी के रिलेटेड, अल्ट्रासाउंड के रिलेटेड जो भी इन्वेस्टिगेशंस हैं, डॉपलर हो, अल्ट्रासाउंड एब्डोमेन हो, नेक हो, fetal wellbeing level one, level two, हर टाइप के अल्ट्रासाउंड्स हमारे यहाँ अवेलेबल हैं। हमारे यहाँ टॉप क्लास की मशीन अवेलेबल हैं। ट्वेंटी फोर सेवन मैं आपके लिए यहाँ अवेलेबल हूँ। संडे हो, डे नाइट, जब भी कोई इमरजेंसी केस होगा, हम आपके लिए यहाँ अवेलेबल हैं with best possible care। Staff भी यहाँ बेस्ट पॉसिबल कोशिश करेगा कि आपको सबसे अच्छी सुविधा मिले, चौबीस घंटे मिले। तो हम आपसे ये कहना चाहते हैं कि हॉस्पिटल आइए और हमें अपनी हेल्प करने का मौका दीजिए, खिदमत करने का मौका दीजिए। Thank you so much।
ਠੀਕ ਠੀਕ।
ਦੋਸਤੋ, ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਜਿੱਦਾਂ ਸਾਡੇ ਡਾਕਟਰ ਫੈਜ਼ਾਨ ਜੀ ਐਮਡੀ ਰੇਡੀਓਲੋਜਿਸਟ ਆ, ਗੋਲਡ ਮੈਡਲਿਸਟ ਆ, ਤੇ ਮਤਲਬ ਇਹਦੇ ਵਿੱਚ ਕਈ ਪੇਸ਼ੈਂਟ ਕਨਫਿਊਜ਼ ਹੁੰਦਾ ਆ। ਕਈ ਮਤਲਬ ਜਿਵੇਂ ਥੋੜਾ ਟਾਈਮ ਪਹਿਲਾਂ ਮੈਂ ਕਿਸੇ ਪੇਸ਼ੈਂਟ ਨਾਲ ਗੱਲ ਕਰ ਰਿਹਾ ਸੀ ਤੇ ਉਹ ਲੈਵਲ ਟੂ ਦੀ ਉਦਾਹਰਨ ਦੇ ਕੇ ਪ੍ਰੈਗਨੈਂਸੀ ਦੇ ਵਿੱਚ ਇਹ ਦੱਸ ਰਹੇ ਸੀਗੇ। ਫਿਰ ਉਹਨਾਂ ਨੂੰ ਮੈਂ ਦੱਸਿਆ ਕਿ ਜਿਹੜੀ ਸਹੀ ਤਰੀਕੇ ਨਾਲ ਜਿਹੜੀ ਮਤਲਬ ਲੈਵਲ ਟੂ ਸਕੈਨ ਆ, ਉਹ ਰੇਡੀਓਲੋਜਿਸਟ ਹੀ ਕਰ ਸਕਦਾ ਹੈ, ਨਾ ਕਿ ਸੋਨੋਲੋਜਿਸਟ ਕਰ ਸਕਦਾ ਹੈ। ਤੇ ਮੈਂ ਇਹੀ ਫੇਰ ਦੁਬਾਰਾ ਆਪਾਂ ਨੂੰ ਅਪੀਲ ਕਰਨੀ ਚਾਹਾਂਗਾ ਵੀ ਕਿਸੇ ਵੀ ਭੈਣ ਭਰਾ ਨੂੰ ਕੋਈ ਭੁਲੇਖਾ ਹੈ ਮਤਲਬ ਕਿ ਲੈਵਲ ਟੂ ਨੂੰ ਲੈ ਕੇ, ਜਾਂ ਲੋਕ ਆ ਕੇ ਸਾਨੂੰ ਪੁੱਛਦੇ ਰਹਿੰਦੇ ਆ ਕਿ ਉੱਥੇ ਆ ਕੇ ਬਾਰਾਂ ਸੌ ਦੀ ਹੁੰਦੀ ਆ, ਜਦ ਕਿ ਉਹ ਮਰੀਜ਼ਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ। ਗੁੰਮਰਾਹ ਕਰਕੇ ਮਤਲਬ ਲੈਵਲ ਟੂ ਬਾਰੇ ਪ੍ਰੋਪਰ ਦੱਸਿਆ ਹੀ ਨਹੀਂ ਜਾਂਦਾ। ਉਹਦੇ ਵਿੱਚ ਫਿਰ ਮੈਂ ਦੁਬਾਰਾ ਇਹ ਦੱਸ ਦਵਾਂ ਕਿ ਜਿਹੜੀ ਲੈਵਲ ਟੂ ਸਕੈਨਿੰਗ ਆ, ਉਹ ਸਿਰਫ ਤੇ ਸਿਰਫ ਇੱਕ ਰੇਡੀਓਲੋਜਿਸਟ ਡਾਕਟਰ ਹੀ ਕਰ ਸਕਦਾ ਹੈ ਤੇ ਰੇਡੀਓਲੋਜਿਸਟ ਡਾਕਟਰ ਹੀ ਕਰਦਾ ਹੈ। ਤੇ ਉਹ ਕਈਆਂ ਭੈਣ ਭਰਾਵਾਂ ਦੇ ਮਨ ਦੇ ਵਿੱਚ ਭੁਲੇਖਾ ਹੁੰਦਾ ਹੈ। ਇਸ ਕਰਕੇ ਕੋਈ ਵੀ ਸਕੈਨਿੰਗ ਕਰਾਉਣੀ ਆ, ਉਹਦੇ ਬਾਰੇ ਪਹਿਲਾਂ ਪੂਰੀ ਆਪਾਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ, ਲੈਵਲ ਟੂ ਜਾਂ ਨਾਰਮਲ ਸਕੈਨ ਦੇ ਵਿੱਚ ਕੀ ਫਰਕ ਆ। ਇਹ ਮੈਂ ਤੁਹਾਨੂੰ ਜ਼ਰੂਰ ਦੱਸਣਾ ਚਾਹੁੰਦਾ। ਇਹਦੇ ਤੇ ਬਕਾਇਦਾ ਫਿਰ ਮੈਂ ਵੀਡੀਓ ਬਣਾ ਕੇ ਇੱਕ ਆਪਣੇ ਮਾਧਿਅਮ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਵੀ ਇਹ ਲੋਕਾਂ ਨੂੰ ਆਪਾਂ ਦੱਸਾਂਗੇ ਵੀ ਇਹਨਾਂ ਦੇ ਵਿੱਚ ਫਰਕ ਕੀ ਹੁੰਦਾ ਹੈ ਰੇਡੀਓਲੋਜਿਸਟ ਤੇ ਸੋਨੋਲੋਜਿਸਟ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਹਾਂਜੀ, ਤੇ ਇੱਕ ਤਾਂ ਚਲੋ ਮੈਂ ਸਾਡੇ ਡਾਕਟਰ ਸਾਹਿਬ, ਇਹਨਾਂ ਨੇ ਆ ਕੇ ਮਤਲਬ ਸਾਡੇ ਕੋਲੇ ਜੁਆਇਨ ਕੀਤਾ ਹਸਪੀਟਲ ਦੇ ਵਿੱਚ, ਤੇ ਡਾਕਟਰ ਸਾਹਿਬ ਦਾ thank you ਕਰਾਂਗੇ ਕਿ ਇੰਨੀ ਦੂਰ ਤੋਂ ਆ ਕੇ ਸਾਡੇ ਨਾਲ ਮਤਲਬ ਇੱਕ ਸਾਡੀ ਟੀਮ ਦਾ ਹਿੱਸਾ ਬਣੇ ਆ। ਤੇ ਸਾਡੇ ਜਿਹੜੇ ਏਰੀਏ ਦੇ ਵਿੱਚ ਜਿਹੜੀ ਮਤਲਬ ਬਹੁਤ ਜ਼ਿਆਦਾ ਘਾਟ ਸੀਗੀ ਮੈਡੀਸਨ ਵਾਲੇ ਡਾਕਟਰ ਦੀ, ਐਮ ਡੀ ਮੈਡੀਸਨ ਦੀ, ਉਹ ਪੂਰੀ ਹੋਈ ਆ। ਨਾਲ ਦੀ ਨਾਲ ਉਹਦੇ ਵਿੱਚ ਇਹ ਆ ਕਿ ਚੌਵੀ ਘੰਟੇ ਐਮ ਡੀ ਡਾਕਟਰ ਅਵੇਲੇਬਲ ਆ ਇੱਥੇ। ਅਸੀਂ ਡਾਕਟਰ ਸਾਹਿਬ ਦਾ ਹਸਪੀਟਲ ਦੇ ਵਿੱਚ ਆਉਣ ਤੇ ਬਹੁਤ ਬਹੁਤ welcome ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਐਡਰੈਸ ਸਾਡਾ ਇੱਥੋਂ ਦਾ ਅਮਨਜੀਤ ਮਲਟੀ ਸਪੈਸ਼ਲਿਟੀ ਹਸਪੀਟਲ ਆਰਿਫ਼-ਕੇ। ਸਾਡੇ ਮੋਬਾਈਲ ਨੰਬਰ ਸਤਾਨਵੇਂ ਅੱਠ ਸਤਾਰਾਂ ਪਚਵੰਜਾ ਜ਼ੀਰੋ ਅਠਾਸੀ, ਅਠਾਨਵੇਂ ਇੱਕ ਚੁਰੰਜਾ ਪਚਾਸੀ ਜ਼ੀਰੋ ਅਠਾਸੀ, ਤੇ ਦੂਜੀਆਂ ਵੀ ਸਾਡੀਆਂ ਜਿੰਨੀਆਂ ਵੀ ਵੈਬਸਾਈਟਾਂ ਫੇਸਬੁੱਕ, YouTube, Instagram, ਜਿੰਨੇ ਤੇ ਵੀ ਜਾ ਕੇ ਆਰਿਫ਼-ਕੇ ਭਰ ਕੇ ਸਰਚ ਕਰੋਗੇ, ਸਾਡੇ ਹਸਪੀਟਲ ਦਾ ਸਾਰਾ ਡਾਟਾ ਉਹਦੇ ਤੇ ਬਾਹਰ ਆ ਜਾਂਦਾ ਹੈ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।